ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ Aadhunik Kaav, ਜਿਸ ਦਾ ਕਵੀ ਹੈ ਜੀ ਹੀਰਾ ਸਿੰਘ ਦਰਦ। ਇਹਨਾਂ ਦਾ ਜੀਵਨ ਕਾਲ 1889 ਤੋਂ 1965 ਈਸਵੀ ਤੱਕ। ਦਰਦ ਤਖੱਲਸ ਦੀ ਵਰਤੋਂ ਪਹਿਲੀ ਵਾਰ ਕਿਹੜੀ ਕਵਿਤਾ ਵਿੱਚ ਕੀਤੀ ਹੀਰਾ ਸਿੰਘ ਨੇ? ਸੋ ਅੱਜ ਦੀ video mastercadre, all government job exam ਤੇ UGC ਦੇ ਵਿਦਿਆਰਥੀਆਂ ਲਈ ਬੜੇ ਲਾਹੇਵੰਦ ਹੈ। ਵਿਸ਼ਾ ਹੈ ਜੀ ਹੀਰਾ ਸਿੰਘ ਦਰਦ, ਜਿਸ ਦਾ ਜਨਮ ਕਦੋਂ ਹੋਇਆ? 11 ਫਰਵਰੀ 1889 ਈਸਵੀ ਨੂੰ। ਜਨਮ ਸਥਾਨ ਕੀ ਸੀ? ਪਿੰਡ ਕੰਗਰੋਟ, ਜ਼ਿਲ੍ਹਾ ਰਾਵਲਪਿੰਡੀ, ਭਾਵ ਪਾਕਿਸਤਾਨ ਵਿੱਚ ਹੀਰਾ ਸਿੰਘ ਦਰਦ ਦਾ ਜਨਮ 11 ਫਰਵਰੀ 1889 ਈਸਵੀ ਨੂੰ ਹੋਇਆ। ਦੋਨੇ ਹੀ ਕੁਐਸਚਨ ਇੰਪੋਰਟੈਂਟ ਨੇ। ਅਗਲਾ ਪ੍ਰਸ਼ਨ, ਹੀਰਾ ਸਿੰਘ ਦਰਦ ਦੇ ਪਿਤਾ ਜੀ ਦਾ ਨਾਮ ਭਾਈ ਹਰੀ ਸਿੰਘ ਨਿਰੰਕਾਰੀ ਸੀ ਤੇ ਹੀਰਾ ਸਿੰਘ ਦਰਦ ਦੀ ਮਾਤਾ ਜੀ ਦਾ ਨਾਮ ਸ਼੍ਰੀਮਤੀ ਕਰਤਾਰ ਕੌਰ ਸੀ। ਹੀਰਾ ਸਿੰਘ ਦਰਦ, ਜਿਸ ਦੀਆਂ ਕਵਿਤਾਵਾਂ ਦੀ ਜੋ ਸੁਰ ਸੀ ਇਨਕਲਾਬੀ ਸੀ, ਉਹ ਦੇਸ਼ ਭਗਤ ਤੇ ਪ੍ਰਗਤੀਵਾਦੀ ਕਵੀ ਸੀ। ਅੰਗਰੇਜ਼ੀ ਹਕੂਮਤ ਦੇ ਜ਼ਬਰ ਤੇ ਦਮਨ ਦਾ ਜਿਹੜਾ ਹੈ ਉਹ ਰੋਸ ਕਰਦਾ ਹੈ, ਅੰਗਰੇਜ਼ੀ ਹਕੂਮਤ ਦੇ ਵਿਰੁੱਧ ਹੈ। ਸਾਹਿਤਿਕ ਤੇ ਪੱਤਰਕਾਰੀ ਜੀਵਨ ਦੀ ਸ਼ੁਰੂਆਤ ਕੀਤੀ ਉਹਨਾਂ ਨੇ 1907 ਈਸਵੀ ਵਿੱਚ। ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਗਿਆਨੀ ਦੀ ਪ੍ਰੀਖਿਆ ਪਾਸ ਕੀਤੀ ਹੀਰਾ ਸਿੰਘ ਦਰਦ ਨੇ। ਹੀਰਾ ਸਿੰਘ ਦਰਦ, ਜਿਸ ਦਾ ਜੀਵਨ ਕਾਲ 1889 ਤੋਂ 1965 ਈਸਵੀ ਤੱਕ ਦਾ ਹੈ, ਉਹ ਇੱਕ ਸਾਹਿਤਕਾਰ ਵੀ ਸਨ, ਪੱਤਰਕਾਰ ਵੀ ਸਨ ਤੇ ਉਹਨਾਂ ਨੇ ਲਾਹੌਰ ਤੋਂ ਗਿਆਨੀ ਪਾਸ ਕੀਤੀ। ਉਹਨਾਂ ਨੇ ਅਕਾਲੀ, ਕਾਂਗਰਸ ਤੇ ਕਮਿਊਨਿਸਟ ਲਹਿਰਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਜੇਲ੍ਹਾਂ ਕੱਟੀਆਂ, ਭਾਵ ਆਜ਼ਾਦੀ ਦੇ ਸੰਘਰਸ਼ 'ਚ ਉਹਨਾਂ ਨੇ ਹਿੱਸਾ ਲਿਆ। 1914 ਵਿੱਚ ਉਸਨੇ ਪਹਿਲਾ ਪੈਂਫਲੇਟ ਗੁਰਦੁਆਰਾ ਰਕਾਬਗੰਜ ਨਹੀਂ ਢਾਉਣਾ ਚਾਹੀਦਾ ਲਿਖਿਆ। ਆਜ਼ਾਦੀ ਦੀ ਲਹਿਰ ਤੋਂ ਪ੍ਰਭਾਵਿਤ ਕਵੀ ਸਨ, ਪ੍ਰਗਤੀਵਾਦੀ ਕਵੀ ਸਨ, ਦੇਸ਼ ਭਗਤੀ ਦੀ ਭਾਵਨਾ ਸੀ। ਦੇਸ਼ ਨੂੰ ਆਜ਼ਾਦ ਕਰਾਉਣ ਲਈ ਉਹਨਾਂ ਨੇ ਜੇਲ੍ਹਾਂ ਕੱਟੀਆਂ ਤੇ 1914 ਚ ਉਹਨਾਂ ਨੇ ਪਹਿਲਾ ਪੰਫਲੇਟ ਜਿਹੜਾ ਹੈ ਗੁਰਦੁਆਰਾ ਰਕਾਬਗੰਜ ਨਹੀਂ ਢਾਉਣਾ ਚਾਹੀਦਾ ਲਿਖਿਆ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਸਾਹਿਤਿਕ ਮਾਸਿਕ ਪੱਤਰ ਫੁਲਵਾੜੀ ਉਹਨਾਂ ਨੇ ਸ਼ੁਰੂ ਕੀਤਾ 1924 ਈਸਵੀ ਵਿੱਚ। ਸਹਾਇਕ ਸੰਪਾਦਕ ਰਹੇ ਪੰਜਾਬੀ ਦੈਨਿਕ ਅਖਬਾਰ ਅਕਾਲੀ ਦੇ। ਫੁਲਵਾੜੀ ਮਾਸਿਕ ਪੱਤਰ ਦੀ ਦੁਬਾਰਾ ਸ਼ੁਰੂਆਤ ਆਜ਼ਾਦੀ ਤੋਂ ਬਾਅਦ ਜਲੰਧਰ ਆ ਕੇ ਕੀਤੀ, ਜੋ 1956 ਈਸਵੀ ਤੱਕ ਪ੍ਰਕਾਸ਼ਿਤ ਹੁੰਦਾ ਰਿਹਾ। ਸੋ ਫੁਲਵਾੜੀ ਇੱਕ ਮਾਸਿਕ ਪੱਤਰ ਹੈ ਜੋ 1924 'ਚ ਉਹਨਾਂ ਨੇ ਸ਼ੁਰੂ ਕੀਤਾ ਤੇ 1956 ਈਸਵੀ ਤੱਕ ਇਹ ਜੋ ਫੁਲਵਾੜੀ ਮਾਸਿਕ ਪੱਤਰ ਹੈ, ਉਹ ਪ੍ਰਕਾਸ਼ਿਤ ਹੁੰਦਾ ਰਿਹਾ। ਕਮੈਂਟ ਬਾਕਸ 'ਚ ਤੁਸੀਂ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋਇਆ ਹੈ। ਮੇਰੇ ਚੈਨਲ ਦਾ ਉਦੇਸ਼ ਘੱਟ ਸਮੇਂ 'ਚ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣਾ ਹੈ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਪੰਜਾਬੀ ਪ੍ਰਚਾਰ ਕੇਂਦਰ ਜਲੰਧਰ ਦੀ ਸਥਾਪਨਾ ਉਹਨਾਂ ਨੇ 1960 ਈਸਵੀ ਵਿੱਚ ਕੀਤੀ ਤੇ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ 1962 ਈਸਵੀ ਤੱਕ ਰਹੇ। ਕਾਵਿ ਰਚਨਾਵਾਂ ਹਨ ਉਪਕਾਰਾਂ ਦੀ ਵੰਨਗੀ 1912 'ਚ, ਸਿੱਖ ਬੱਚਿਓ ਜਾਗੋ 1913 ਈਸਵੀ, ਦਰਦ ਸੁਨੇਹੇ 1920 ਈਸਵੀ, ਤਿੰਨ ਭਾਗ, ਕਿਸਾਨ ਦੀਆਂ ਆਹੀਂ 1941, ਆਜ਼ਾਦੀ ਦਾ ਗੀਤ, ਚੋਣ ਨਗਾਰਾ, ਆਜ਼ਾਦੀ ਦਾ ਢੰਡੋਰਾ ਤੇ ਹੋਰ ਅਗਲੇਰੇ 1950 ਚ, ਚੋਣਵੇਂ ਦਰਦ ਸੁਨੇਹੇ 1954 ਈਸਵੀ ਵਿੱਚ ਜੋ ਉਹਨਾਂ ਦੇ ਕਾਵਿ ਸੰਗ੍ਰਹਿ ਨੇ, ਉਹ ਪ੍ਰਕਾਸ਼ਿਤ ਹੋਏ ਹਨ। ਸੋ ਇਹ ਸਨ ਤੇ ਉਹਨਾਂ ਦੀਆਂ ਰਚਨਾਵਾਂ ਦੇ ਨਾਮ ਤੁਸੀਂ ਜ਼ਰੂਰ ਯਾਦ ਰੱਖਣੇ ਨੇ, ਕਿਉਂਕਿ ਇੱਕ ਕੁਐਸਚਨ ਜਿਹੜਾ ਹੈ ਰਚਨਾਵਾਂ ਚੋਂ ਜ਼ਰੂਰ ਪੁੱਛਿਆ ਜਾਂਦਾ ਹੈ ਕਿ ਕਿਹੜੀ ਰਚਨਾ ਕਦੋਂ ਕੀਤੀ ਗਈ ਹੈ। ਸੋ ਇਹ ਤੁਸੀਂ ਆਪਣੀ ਕਾਪੀ ਤੇ ਨੋਟ ਕਰਕੇ ਇਸ ਨੂੰ ਯਾਦ ਜ਼ਰੂਰ ਕਰਨਾ ਹੈ। ਹੁਣ ਗੱਲਾਂ ਕਰਦੇ ਹਾਂ ਮਹੱਤਵਪੂਰਨ ਪੱਖ, ਮਹੱਤਵਪੂਰਨ ਗੱਲਾਂ ਜਿਸ ਚੋਂ ਪ੍ਰਸ਼ਨ ਆਉਂਦੇ ਹਨ। ਦਰਦ ਦੀਆਂ ਕਵਿਤਾਵਾਂ ਦੀ ਸੁਰ ਇਨਕਲਾਬੀ ਸੀ। ਉਹ ਇੱਕ ਦੇਸ਼ ਭਗਤੀ ਪ੍ਰਗਤੀਸ਼ੀਲ ਕਵੀ ਸੀ। ਅੰਗਰੇਜ਼ ਹਕੂਮਤ ਦੇ ਜ਼ਬਰ ਤੇ ਦਮਨ ਦਾ ਰੋਸ ਦਰਦ ਸੁਨੇਹੇ 1954 ਵਿੱਚ ਕੀਤਾ। ਆਜ਼ਾਦੀ ਦੀ ਲਹਿਰ ਤੋਂ ਪ੍ਰਭਾਵਿਤ ਕਵੀ ਸੀ। ਆਜ਼ਾਦੀ ਦੇ ਲਈ ਉਹਨਾਂ ਨੇ ਸੰਘਰਸ਼ ਕੀਤਾ, ਜੇਲ੍ਹਾਂ ਕੱਟੀਆਂ, ਤਾਂ ਅੰਗਰੇਜ਼ ਹਕੂਮਤ ਦੇ ਜ਼ਬਰ ਤੇ ਦਮਨ ਦਾ ਰੋਸ ਉਹਨਾਂ ਨੇ ਦਰਦ ਸੁਨੇਹੇ 1954 ਈਸਵੀ ਵਿੱਚ ਕੀਤਾ। ਇੰਪੋਰਟੈਂਟ ਹੈ ਜੀ ਇੱਕ ਪ੍ਰਸ਼ਨ। ਇਨਕਲਾਬੀ ਸੁਰ ਦੇ ਤੇ ਪ੍ਰਗਤੀਸ਼ੀਲ ਕਵੀ ਸਨ। ਭਾਸ਼ਾ ਉਹਨਾਂ ਨੇ ਆਪਣੀਆਂ ਰਚਨਾਵਾਂ ਦੇ ਲਈ ਕੇਂਦਰੀ ਪੰਜਾਬੀ ਸਰਲ, ਸਪਸ਼ਟ ਤੇ ਠੇਠ ਵਰਤੀ ਹੈ। ਕਵਿਤਾ ਵਿੱਚ ਅਥਾਹ ਜੋਸ਼, ਸੱਚ ਦੀ ਸ਼ਕਤੀ, ਵਲਵਲਾ, ਤੀਵਰ ਪ੍ਰੇਰਨਾ ਹੈ। ਉਹਨਾਂ ਦੀ ਮੌਤ 22 ਜੂਨ 1965 ਈਸਵੀ ਵਿੱਚ ਹੋਈ। ਹੀਰਾ ਸਿੰਘ ਦਰਦ ਦੀ ਮੌਤ ਜਿਹੜੀ ਹੈ 22 ਜੂਨ 1965 ਈਸਵੀ ਵਿੱਚ ਹੋਈ।
ਜਨਮ, ਜਨਮ ਸਥਾਨ, ਮੌਤ, ਮਾਤਾ ਪਿਤਾ ਦੇ ਨਾਮ ਤੇ ਰਚਨਾਵਾਂ। ਇਹ ਪ੍ਰਸ਼ਨ ਬੜੇ ਇੰਪੋਰਟੈਂਟ ਨੇ ਜੀ। ਇਹ ਪ੍ਰਸ਼ਨ ਤੁਸੀਂ ਧਿਆਨ ਨਾਲ ਸੁਣਨੇ ਹਨ, ਲਿਖਣੇ ਹਨ ਤੇ ਯਾਦ ਕਰਨੇ ਹਨ। ਅਗਲਾ ਪ੍ਰਸ਼ਨ, ਹੀਰਾ ਸਿੰਘ ਦਰਦ। ਕਿਸਾਨ ਦੀਆਂ ਆਹੀਂ ਵਿੱਚ ਕਵਿਤਾ, ਗੀਤ, ਕਹਾਣੀਆਂ ਮਿਲਦੀਆਂ ਹਨ। ਸੋਨ ਸੁਰਾਹੀ ਸਿਰਲੇਖ ਹੇਠ ਰੁਬਾਈਆਂ ਦਰਜ ਹਨ। ਕੁੱਲ ਕਿੰਨੀਆਂ ਰੁਬਾਈਆਂ ਨੇ? 15 ਰੁਬਾਈਆਂ ਹਨ। ਸੋ ਇਹ ਪ੍ਰਸ਼ਨ ਬੜੀ ਵਾਰ ਜੋ ਹੈ ਪੁੱਛਿਆ ਜਾਂਦਾ ਹੈ ਕਿ ਉਹਨਾਂ ਨੇ ਕਿੰਨੀਆਂ ਰੁਬਾਈਆਂ ਲਿਖੀਆਂ ਤੇ ਕਿਸ ਸਿਰਲੇਖ ਹੇਠ। ਸੋਨ ਸੁਰਾਹੀ ਸਿਰਲੇਖ ਹੇਠ ਉਹਨਾਂ ਨੇ 15 ਰੁਬਾਈਆਂ ਵੀ ਲਿਖੀਆਂ ਹਨ। ਕਮੈਂਟ ਬਾਕਸ 'ਚ ਤੁਸੀਂ ਜਾ ਕੇ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋ ਰਿਹਾ ਹੈ। ਅਗਲਾ ਪ੍ਰਸ਼ਨ, ਹੀਰਾ ਸਿੰਘ ਦਰਦ ਦੀ ਕਵਿਤਾ ਨੂੰ ਕਈ ਵਿਸ਼ੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ, ਜਿਵੇਂ ਸਿੱਖੀ ਜਜ਼ਬਾਤ, ਧਾਰਮਿਕ ਰੰਗਤ, ਅੰਗਰੇਜ਼ਾਂ ਪ੍ਰਤੀ ਨਫ਼ਰਤ, ਪ੍ਰਗਤੀਵਾਦ ਭਾਵਨਾ, ਇਨਕਲਾਬ ਦੀ ਭਾਵਨਾ, ਸਮਾਜ ਦੀ ਕਾਣੀ ਵੰਡ ਨੂੰ ਦੂਰ ਕਰਨਾ, ਜੋ ਆਰਥਿਕ ਕਾਣੀ ਵੰਡ ਹੈ ਕਿ ਕੁਝ ਇੱਕ ਲੋਕ, ਸਮਾਜ ਦੇ ਠੇਕੇਦਾਰ, ਉਹ ਗਰੀਬ ਕਿਰਤੀ ਕਿਸਾਨਾਂ ਦਾ ਸ਼ੋਸ਼ਣ ਕਰਦੇ ਹਨ। ਆਰਥਿਕ ਕਾਣੀ ਵੰਡ ਜੋ ਹੈ ਦੂਰ ਹੋਣੀ ਚਾਹੀਦੀ ਹੈ, ਉਹਨਾਂ ਦੇ ਕਵਿਤਾਵਾਂ ਦੇ ਵਿਸ਼ੇ ਹਨ। ਕਵੀ ਉੱਤੇ ਅੰਗਰੇਜ਼ਾਂ ਦੇ ਵਿਰੁੱਧ ਅੰਦੋਲਨ, ਇਨਕਲਾਬੀ ਲਹਿਰ ਤੇ ਇਸ ਦੇ ਸਾਹਿਤ ਕਾਮਾਗਾਟਾ ਮਾਰੂ ਦੇ ਸਾਕੇ ਤੇ ਮਾਰਸ਼ਲ ਲਾ ਆਦਿ ਦਾ ਡੂੰਘਾ ਪ੍ਰਭਾਵ ਪਿਆ ਤੇ ਉਹ ਅਗਾਂਹਵਧੂ ਕਵੀ ਹੋ ਨਿਬੜੇ। ਮੀਆਂਵਾਲੀ ਜੇਲ੍ਹ, ਕੋਇਲ ਗੀਤ ਨਵਾਂ ਕੋਈ ਗਾ, ਸ਼ਰੀਂਹ ਦੀਆਂ ਛਾਵਾਂ ਤੇ ਰਾਵੀ ਝਨਾਂ ਦੇ ਵੈਣ, ਇਹ ਉਹਨਾਂ ਦੀਆਂ ਪ੍ਰਸਿੱਧ ਕਵਿਤਾਵਾਂ ਹਨ। ਕਈ ਵਾਰ ਪ੍ਰਸਿੱਧ ਕਵਿਤਾਵਾਂ ਪੁੱਛ ਲੈਂਦੇ ਨੇ, ਤਾਂ ਇਹਨਾਂ ਪ੍ਰਸਿੱਧ ਕਵਿਤਾਵਾਂ ਦੇ ਨਾਂ ਹਨ ਮੀਆਂਵਾਲੀ ਜੇਲ੍ਹ, ਕੋਇਲ ਗੀਤ ਕੋਈ ਨਵਾਂ ਗਾ, ਸ਼ਰੀਂਹ ਦੀਆਂ ਛਾਵਾਂ, ਰਾਵੀ ਝਨਾਂ ਦੇ ਵੈਣ। ਇਹ ਹੀਰਾ ਸਿੰਘ ਦਰਦ ਦੀਆਂ ਪ੍ਰਸਿੱਧ ਕਵਿਤਾਵਾਂ ਹਨ ਤੇ ਉਹ ਅੰਗਰੇਜ਼ਾਂ ਦੇ ਵਿਰੁੱਧ ਜਿਹੜੇ ਅੰਦੋਲਨ ਚੱਲ ਰਹੇ ਸਨ, ਉਹਨਾਂ ਤੋਂ ਪ੍ਰਭਾਵਿਤ ਸਨ, ਪ੍ਰਗਤੀਸ਼ੀਲ ਕਵੀ ਸਨ। ਫੁਲਵਾੜੀ ਚਿੱਤਰਾਵਲੀ 1926 ਵਿੱਚ ਕਵਿਤਾ ਤੇ ਵਾਰਤਕ ਇਸ ਰਚਨਾ 'ਚ ਮਿਲਦਾ ਹੈ। ਹੀਰਾ ਸਿੰਘ ਦਰਦ ਦਾ ਜੋ ਜਨਮ ਹੈ, ਹਿੰਦੂ ਬ੍ਰਾਹਮਣ ਧਰਮ ਨਾਲ ਸੀ ਜਾਂ ਹਿੰਦੂ ਬ੍ਰਾਹਮਣ ਧਰਮ ਨਾਲ ਉਹ ਸੰਬੰਧਿਤ ਸਨ। ਸਮੁੰਦਰੋਂ ਪਾਰ ਦਾ ਸੁਨੇਹਾ ਕਵਿਤਾ ਦਾ ਸੰਬੰਧ ਜੇਲ੍ਹਾਂ ਵਿਚਲੇ ਕੈਨੇਡੀਅਨ ਸਿੱਖਾਂ ਨਾਲ ਹੈ।
ਦੇਖੋ, ਜਿੰਨੇ ਵੀ ਮੈਂ ਕੁਐਸਚਨ ਕਰਾਵਾਂਗੀ, ਮਹੱਤਵਪੂਰਨ ਪ੍ਰਸ਼ਨ ਹੀ ਹੋਣਗੇ ਔਰ ਇਹ ਜਿਹੜੇ ਨੇ UGC ਤੇ ਮਾਸਟਰ ਕੈਡਰ ਦੇ ਪੇਪਰ ਦੇ ਵਿੱਚ ਪੁੱਛੇ ਗਏ ਪ੍ਰਸ਼ਨ ਹਨ। ਬੜਾ ਇੰਪੋਰਟੈਂਟ ਵਿਸ਼ਾ ਜੋ ਅੱਜ ਦਾ ਮੈਂ ਤੁਹਾਨੂੰ ਕਰਵਾ ਰਹੀ ਹਾਂ, ਹੀਰਾ ਸਿੰਘ ਦਰਦ, ਆਧੁਨਿਕ ਕਵੀ, ਇਹਨਾਂ ਨਾਲ ਸੰਬੰਧਿਤ ਮਹੱਤਵਪੂਰਨ ਗੱਲਾਂ ਵਿੱਚੋਂ ਹੀ ਪ੍ਰਸ਼ਨ ਨਿਕਲਣੇ ਹਨ। ਹੋਰ ਅਗੇਰੇ ਸੰਗ੍ਰਹਿ ਦੇ ਤਿੰਨ ਭਾਗ ਹਨ। ਹੀਰਾ ਸਿੰਘ ਦਰਦ ਕਵੀ, ਪੱਤਰਕਾਰ ਤੇ ਅਧਿਆਪਕ ਸਨ। ਤੇ ਕਰ ਲੈਣਾ ਬੱਚੇ, ਦੇ ਲਿਖ ਲਿਆ। ਹੀਰਾ ਸਿੰਘ ਦਰਦ ਕਵੀ, ਪੱਤਰਕਾਰ ਤੇ, ਦੇ ਦੀ ਜਗ੍ਹਾ ਤੇ ਪੜ੍ਹਿਆ ਜਾਏ, ਅਧਿਆਪਕ ਸਨ। ਹੀਰਾ ਸਿੰਘ ਦਰਦ ਦੀ ਜੇਲ੍ਹ ਯਾਤਰਾ ਨਾਲ ਸੰਬੰਧਿਤ ਰਚਨਾ ਹੈ ਜੀ ਸ਼ਰੀਂਹ ਦੀਆਂ ਛਾਵਾਂ। ਸੋ ਤੁਹਾਨੂੰ ਆ ਸਕਦਾ ਹੈ ਕਿ ਸ਼ਰੀਂਹ ਦੀਆਂ ਛਾਵਾਂ ਰਚਨਾ ਦਾ ਸੰਬੰਧ ਕਿਸ ਨਾਲ ਹੈ? ਤਾਂ ਕਿਉਂਕਿ ਉਹਨਾਂ ਨੇ ਆਜ਼ਾਦੀ ਦੇ ਸੰਘਰਸ਼ 'ਚ ਹਿੱਸਾ ਲਿਆ, ਜੇਲ੍ਹਾਂ ਕੱਟੀਆਂ, ਤਾਂ ਜੇਲ੍ਹ ਯਾਤਰਾ ਨਾਲ, ਜੋ ਜੇਲ੍ਹ ਵਿੱਚ ਉਹਨਾਂ ਨੇ ਸਮਾਂ ਗੁਜ਼ਾਰਿਆ, ਸ਼ਰੀਂਹ ਦੀਆਂ ਛਾਵਾਂ ਦਾ ਵਿਸ਼ਾ ਉਸ ਨਾਲ ਸੰਬੰਧਿਤ ਹੈ। ਇੰਪੋਰਟੈਂਟ ਹੈ ਜੀ ਪ੍ਰਸ਼ਨ। ਇਸ ਚੈਨਲ ਤੇ ਮੈਂ ਤੁਹਾਨੂੰ ਹਿਸਟਰੀ ਪੰਜਾਬੀ ਤੇ ਸਿਵਿਕਸ ਦੇ ਮੌਕ ਟੈਸਟ ਵੀ ਕਰਵਾ ਰਹੀ ਹਾਂ, ਜੋ ਤੁਹਾਡੇ ਪੇਪਰ ਦੀ ਤਿਆਰੀ 'ਚ ਕਾਫੀ ਸਹਾਇਕ ਸਿੱਧ ਹੋਣਗੇ। ਪਹਿਲੀ ਵਾਰ ਦਰਦ ਤਖੱਲਸ ਦੀ ਵਰਤੋਂ ਚਾਰੇ ਪਾਸੇ ਧੂਮ ਪੈ ਗਈ ਨਾਂ ਦੀ ਕਵਿਤਾ ਵਿੱਚ ਕੀਤੀ। ਜੀਤ ਸਿੰਘ ਸ਼ੀਤਲ ਨੇ ਹੀਰਾ ਸਿੰਘ ਦਰਦ ਜੀਵਨ ਤੇ ਰਚਨਾ ਲਿਖੀ। ਹੀਰਾ ਸਿੰਘ ਦਰਦ ਨੇ ਤੈਂ ਕੀ ਦਰਦ ਨਾ ਆਇਆ ਕਵਿਤਾ ਕਦੋਂ ਲਿਖੀ? 1919 ਵਿੱਚ ਲਿਖੀ। ਸੋ ਅੱਜ ਦਾ ਪ੍ਰਸ਼ਨ ਜੋ ਆਪਣਾ ਸੀ ਕਿ ਪਹਿਲੀ ਵਾਰ ਦਰਦ ਤਖੱਲਸ ਦੀ ਵਰਤੋਂ ਉਹਨਾਂ ਨੇ ਕਿਹੜੀ ਕਵਿਤਾ ਵਿੱਚ ਕੀਤੀ, ਤਾਂ ਉਹ ਕਵਿਤਾ ਦਾ ਨਾਂ ਹੈ ਚਾਰੇ ਪਾਸੇ ਧੂਮ ਪੈ ਗਈ। ਇਹ ਅੱਜ ਦਾ ਵਿਸ਼ਾ ਤੇ ਅੱਜ ਦਾ ਪ੍ਰਸ਼ਨ ਵੀ ਸੀ ਆਪਣਾ, ਜਿਸ ਦਾ ਉੱਤਰ ਹੈ ਜੀ ਚਾਰੇ ਪਾਸੇ ਧੂਮ ਪੈ ਗਈ ਕਵਿਤਾ 'ਚ ਪਹਿਲੀ ਵਾਰ ਉਹਨਾਂ ਨੇ ਦਰਦ ਤਖੱਲਸ ਦੀ ਵਰਤੋਂ ਕੀਤੀ, ਜੋ ਕਿ ਬੜਾ ਹੀ ਇੰਪੋਰਟੈਂਟ ਪ੍ਰਸ਼ਨ ਹੈ। ਅੱਜ ਦਾ ਅਖੀਰੀ ਪ੍ਰਸ਼ਨ, ਪ੍ਰਸ਼ਨ ਨੰਬਰ 20। 1907 ਵਿੱਚ ਮਕਾਮੀ ਨਗਰ ਕਮੇਟੀ ਵਿੱਚ ਚੁੰਗੀ ਕਲਰਕ ਵਜੋਂ ਕੰਮ ਕੀਤਾ। ਬਾਅਦ ਵਿੱਚ ਲਾਇਲਪੁਰ ਜ਼ਿਲ੍ਹੇ ਦੇ ਚੱਕ ਨੰਬਰ 73 JB ਵਿਖੇ ਸਿੰਘ ਸਭਾ ਸਕੂਲ ਵਿੱਚ ਅਧਿਆਪਕ ਰਹੇ। ਸੋ ਇਸ ਤਰ੍ਹਾਂ ਅੱਜ ਦਾ ਵਿਸ਼ਾ ਆਧੁਨਿਕ ਕਵੀ ਹੀਰਾ ਸਿੰਘ ਦਰਦ, ਉਹਨਾਂ ਦੇ ਜੀਵਨ, ਰਚਨਾਵਾਂ ਤੇ ਹੋਰ ਮਹੱਤਵਪੂਰਨ ਪ੍ਰਸ਼ਨਾਂ ਦੇ ਬਾਰੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ। ਕਮੈਂਟ ਬਾਕਸ ਤੁਸੀਂ ਜ਼ਰੂਰ ਦੱਸਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋਇਆ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਸ ਤੋਂ ਇਲਾਵਾ ਹੋਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਪੰਜਾਬੀ ਹਿਸਟਰੀ, ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਧੰਨਵਾਦ।